ਅਣਪਛਾਤੇ ਨੌਜਵਾਨਾਂ ਨੇ ਡਿਊਟੀ ਤੋਂ ਵਾਪਸ ਆ ਰਹੇ ਪੁਲਿਸ ਮੁਲਾਜ਼ਮ ਤੇ ਕੀਤਾ ਹਮਲਾ।
ਇਹਨਾਂ ਮੇਰੇ ਨਾ ਅੱਗੇ ਪਹਿਲਾਂ ਆਣ ਕੇ ਗੱਡੀ ਦੇ ਬਰਾਬਰ ਤੇ ਆ ਕੇ ਮੇਰੇ ਸ਼ੀਸ਼ੇ ਦੇ ਹੱਥ ਮਾਰਿਆ। ਸ਼ੀਸ਼ੇ ਦੇ ਹੱਥ ਮਾਰਿਆ ਜਦੋਂ ਤਾਂ ਮੈਂ ਗੱਡੀ ਨਹੀਂ ਡੱਕੀ, ਮੈਂ ਕਿਹਾ ਪਤਾ ਨਹੀਂ ਬੰਦੇ ਮੈਂ ਜਾਣਦਾ ਨਹੀਂ। ਇਹਨਾਂ ਮੇਰੇ ਗਾੜੀ ਮੋਟਰਸਾਈਕਲ ਕਰਤੇ, ਜਦੋਂ ਗਾੜੀ ਮੋਟਰਸਾਈਕਲ ਕਰਦੇ ਮੈਂ ਗੱਡੀ ਸਾਈਡ ਦੀ ਕਰ ਲਈ। ਫਿਰ ਇਹਨਾਂ ਗਾੜੀ ਮੋਟਰਸਾਈਕਲ ਕਰਤੇ, ਮੈਂ ਫਿਰ ਗੱਡੀ ਸਾਈਡ ਦੀ ਕਰ ਲਈ, ਇਹਨਾਂ ਫਿਰ ਮੋਟਰਸਾਈਕਲ ਗਾੜੀ ਕਰਤੇ।
ਮੈਂ ਚਲੋ ਉਹਨੂੰ ਮਹਾਰਾਜ ਚਲੋ ਉਹਨੂੰ ਇਹਨਾਂ ਨੂੰ ਵੀ ਤੰਦਰੁਸਤੀ ਦੇਵੇ ਤੇ ਚਲੋ ਉਹਨਾਂ ਦੇ ਪਰਚਾ ਨਾ ਹੋਵੇ। ਮੈਂ ਇਹ ਤਰਲਾ ਮਿੰਨਤ ਕਰਦੀ ਵੀ ਮੇਰੇ ਬੇਟੇ ਦੀ ਜ਼ਿੰਦਗੀ ਬਣੀ ਰਹੂ। ਮੈਂ ਵੀ
ਜੇ ਮੰਨ ਲਓ ਜੇ ਇਹਨਾਂ ਦੇ ਘਰ ਦਾ ਕੋਈ ਚਿਰਾਗ ਚਲੇ ਜਾਂਦਾ ਇਹਨਾਂ ਦਾ, ਤੇ ਉਹਦਾ ਜ਼ਿੰਮੇਵਾਰ ਕੌਣ ਸੀ?
ਹਮਲਾਵਰਾਂ ਵੱਲੋਂ ਪੁਲਿਸ ਮੁਲਾਜ਼ਮ ਦੀ ਪਿਸਤੌਲ ਖੋਹਣ ਦੀ ਕੀਤੀ ਗਈ ਕੋਸ਼ਿਸ਼।
ਤੇ ਮੇਰੇ ਨਾਲ ਬੇਨਤੀ ਜੇ ਬਹੁਤ, ਹਾਂਜੀ, ਮੈਂ ਤੇ ਤਰਲਾ ਮਿੰਨਤੀ ਆ।
ਹੁਣ ਇਲਾਜ ਤੇ ਕਰਾ ਲਈ, ਕੋਈ ਗੱਲ ਨਹੀਂ, ਕੋਈ ਗੱਲ
ਮੈਂ ਜੋ ਵੀ ਤੁਹਾਡਾ ਇਲਾਜ ਹੋਊਗਾ ਮੈਂ ਖੁਦ ਕਰਾਊਂ।
ਨਹੀਂ।
ਤੇਰਾ ਮੂੰਹ ਤੇ ਮਾਰ ਕੇ ਭਾਵੇਂ ਉਹਨੂੰ।
ਬੜੀ ਕਿਰਪਾ ਗੁਰੂ ਰਾਮਦਾਸ ਦੀ, ਇਲਾਜ ਦਾ ਘਾਟਾ ਬੜਾ ਮੈਨੂੰ ਕਿਤੇ।
ਨਹੀਂ ਨਹੀਂ, ਪਰ ਤੁਹਾਨੂੰ ਘਾਟਾ ਨਹੀਂ, ਪਰ ਚਲੋ ਤੁਸੀਂ ਵੀ ਮੇਰੀ ਬਹੁਤ ਬੇਨਤੀ ਆ।
ਆ ਬੜੀ ਜੇ ਮੋਟਰ ਗਾੜੀ ਕਰਤੇ ਤੇ ਇਹਨਾਂ ਨੇ ਬਿਲਕੁਲ ਗਾੜੀ ਕਰਤੇ, ਮੈਨੂੰ ਗੱਡੀ ਡੱਕਣੀ ਪਈ। ਮੈਂ ਗੱਡੀ ਡੱਕ ਕੇ ਥੱਲੇ ਉਤਰਿਆ ਤੇ ਇਹਨਾਂ ਨੇ ਦਵਾ ਦਾ ਵੇਖਿਆ ਵੀ ਮੇਰੇ ਕੋਲ ਪਿਸਟਲ ਸੀ, ਮੈਂ ਪਿਸਟਲ ਕੱਢਿਆ, ਮੈਂ ਜਾਣਦਾ ਨਹੀਂ ਬੰਦਿਆਂ ਨੂੰ। ਇਹਨਾਂ ਮੇਰੇ ਪਿਸਟਲ ਖੋਹਣ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਉਹਦੇ ਵਿੱਚ ਮੇਰੇ ਰੌਂਦ ਵੀ ਤਿੰਨ ਉੱਥੇ ਡਿੱਗ ਪਏ।
ਪੁਲਿਸ ਕਰ ਰਹੀ ਇਸ ਪੂਰੇ ਮਾਮਲੇ ਦੀ ਜਾਂਚ।
ਮੈਂ ਉਹ ਕਰਦਾ ਸਰ ਵੀ ਚਲੋ ਆਪਣੀ ਕੋਈ ਨਿੱਜੀ ਤਾਂ ਦੁਸ਼ਮਣੀ ਨਹੀਂ ਕਿਸੇ ਨਾਲ, ਪਰ ਇਹਨਾਂ ਨੇ ਇਹ ਕਾਰਵਾਈ ਕੀਤੀ ਮੇਰੇ ਨਾਲ, ਇਹੋ ਜਿਹਾ ਕਾਂਡ ਕੀਤਾ, ਕਿਉਂ ਕੀਤਾ ਮੇਰੇ ਨਾਲ?
ਮੰਨ ਲਓ ਜੇ ਕਿਸੇ ਬੰਦੇ ਦਾ ਜ਼ਿੰਮੇਵਾਰ ਕੌਣ ਸੀ?
ਪਰ ਇਹ ਨਾ ਜ਼ਰੂਰ ਮੇਰਾ ਬੇਟਾ ਵੀ ਨਹੀਂ ਜੇ ਇਹੋ ਜਿਹਾ ਹੈਗਾ, ਗਲਤੀ ਵਾਲਾ ਨਹੀਂ ਜੇ ਹੈਗਾ।
ਹਾਂਜੀ, 6 ਜਾਣੇ ਅੱਗੇ ਗੱਡੀ ਅੱਗੇ ਜੀ, ਤੁਸੀਂ ਕੀ ਪੱਖ ਲੈਣ ਆਏ ਇਹਨਾਂ ਦਾ ਕਿ ਬੇਟੇ ਦਾ ਲੈਣ ਵਾਸਤੇ ਆਏ ਜੀ?
ਮੈਂ ਸਿਰਫ ਇਹਨਾਂ ਨੂੰ ਵੇਖਣ ਵੀ ਆਈ, ਮੈਂ ਇਹਨਾਂ ਦਾ ਤਰਲਾ ਮਿੰਨਤ ਵੀ ਕਰਦੀ ਆ।
ਤੁਹਾਨੂੰ ਕੀ?
ਵੀ ਮੇਰੇ ਮਗਰ ਲੱਗੇ ਸੀ ਮੁੰਡੇ ਮੋਟਰਸਾਈਕਲ ਤੇ, ਇਹਨਾਂ ਕਾਰ ਤੇ ਹੱਥ ਮਾਰਿਆ ਤੇ ਜਿਨ੍ਹਾਂ ਨੂੰ ਮੈਂ ਕਿਹਾ ਵੀ ਕਿਹੜੀ ਗੱਲੋਂ ਮਾਰਿਆ ਜੀ, ਕਰੋ ਮੇਰੇ ਨਾਲ ਉਹਨਾਂ ਲੜਾਈ ਝਗੜਾ ਸ਼ੁਰੂ ਕਰ ਦਿੱਤਾ।
AMRITSAR ਦੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਇੱਕ ਵਾਰ ਫਿਰ ਤੋਂ ਵਧਣੀਆਂ ਸ਼ੁਰੂ ਹੋ ਗਈਆਂ। ਤਾਜ਼ਾ ਮਾਮਲਾ ਬੀਤੀ ਰਾਤ ਦਾ ਥਾਣਾ ਸਦਰ ਅਧੀਨ ਆਉਂਦੇ ਇਲਾਕੇ 'ਚੋਂ ਸਾਹਮਣੇ ਆਇਆ, ਜਿੱਥੇ ਕਿ ਥਾਣਾ ਵੇਰਕਾ ਦੇ ਵਿੱਚ ਤਾਇਨਾਤ ਪੁਲਿਸ ਮੁਲਾਜ਼ਮ ਆਪਣੀ ਡਿਊਟੀ ਕਰਕੇ ਜਦੋਂ ਘਰ ਵਾਪਸ ਆ ਰਿਹਾ ਸੀ ਤਾਂ ਰਸਤੇ ਵਿੱਚ ਅਣਪਛਾਤੇ ਪੰਜ ਨੌਜਵਾਨਾਂ ਵੱਲੋਂ ਉਸ ਤੇ ਹਮਲਾ ਕੀਤਾ ਗਿਆ ਅਤੇ ਪੁਲਿਸ ਮੁਲਾਜ਼ਮ ਨੂੰ ਰੋਕ ਕੇ ਉਸ ਦੀ ਪਿਸਤੌਲ ਖੋਹਣ ਦੀ ਕੋਸ਼ਿਸ਼ ਵੀ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆ ਪੀੜਤ ਪੁਲਿਸ ਅਧਿਕਾਰੀ ਬੂਟਾ ਸਿੰਘ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਹਾਂਜੀ ਸਰ, ਕੀ ਨਾਮ ਆਪਣਾ ਤੇ ਕੀ ਗੱਲ ਹੋਈ ਹੈ?
ਮੇਰਾ ਨਾਂ ਜੀ ਬੂਟਾ ਸਿੰਘ ਆ, ਹੈੱਡ ਕਾਂਟੇਵਾਲ ਥਾਣੇ ਵੇਰਕੇ ਲੱਗਾ ਮੈਂ ਜੀ।
ਹਾਂਜੀ ਸਰ, ਕੀ ਗੱਲ ਹੋਈ ਹੈ?
ਗੱਲ ਤਾਂ ਸਰ ਜੀ ਮੈਨੂੰ ਵੀ ਨਹੀਂ ਪਤਾ ਲੱਗਾ। ਮੇਰੇ ਗਾੜੀ ਇਹ ਬੰਦੇ ਸੀ ਜੀ, ਪੰਜ ਜਣੇ ਸੀ ਜੀ, ਤਿੰਨ ਮੋਟਰਸਾਈਕਲ ਸੀ ਇਹਨਾਂ ਕੋਲ।
ਇਹਨਾਂ ਮੇਰੇ ਨਾ ਅੱਗੇ ਪਹਿਲਾਂ ਆਣ ਕੇ ਗੱਡੀ ਦੇ ਬਰਾਬਰ ਤੇ ਆ ਕੇ ਮੇਰੇ ਸ਼ੀਸ਼ੇ ਦੇ ਹੱਥ ਮਾਰਿਆ, ਸ਼ੀਸ਼ੇ ਦੇ ਹੱਥ ਮਾਰਿਆ ਜਦੋਂ ਤਾਂ ਮੈਂ ਗੱਡੀ ਨਹੀਂ ਡੱਕੀ, ਮੈਂ ਕਿਹਾ ਪਤਾ ਨਹੀਂ ਬੰਦੇ ਮੈਂ ਜਾਣਦਾ ਨਹੀਂ। ਇਹਨਾਂ ਮੇਰੇ ਗਾੜੀ ਮੋਟਰਸਾਈਕਲ ਕਰਤੇ, ਜਦੋਂ ਗਾੜੀ ਮੋਟਰਸਾਈਕਲ ਕਰਦੇ ਮੈਂ ਗੱਡੀ ਸਾਈਡ ਦੀ ਕਰ ਲਈ, ਫਿਰ ਇਹਨਾਂ ਗਾੜੀ ਮੋਟਰਸਾਈਕਲ ਕਰਤੇ, ਮੈਂ ਫਿਰ ਗੱਡੀ ਸਾਈਡ ਦੀ ਕਰ ਲਈ, ਇਹਨਾਂ ਫਿਰ ਮੋਟਰਸਾਈਕਲ ਗਾੜੀ ਕਰਤੇ। ਜੇ ਮੋਟਰਸਾਈਕਲ ਗਾੜੀ ਕਰਤੇ ਤੇ ਇਹਨਾਂ ਨੇ ਬਿਲਕੁਲ ਗਾੜੀ ਕਰਤੇ, ਮੈਨੂੰ ਗੱਡੀ ਡੱਕਣੀ ਪਈ। ਮੈਂ ਗੱਡੀ ਡੱਕ ਕੇ ਥੱਲੇ ਉਤਰਿਆ ਤੇ ਇਹਨਾਂ ਨੇ ਦਵਾ ਦਾ ਵੇਖਿਆ ਵੀ ਮੇਰੇ ਕੋਲ ਪਿਸਟਲ ਹੈ, ਮੈਂ ਪਿਸਟਲ ਕੱਢਿਆ, ਮੈਂ ਜਾਣਦਾ ਨਹੀਂ ਬੰਦਿਆਂ ਨੂੰ। ਇਹਨਾਂ ਮੇਰੇ ਪਿਸਟਲ ਖੋਹਣ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਉਹਦੇ ਵਿੱਚ ਮੇਰੇ ਰੌਂਦ ਵੀ ਤਿੰਨ ਉੱਥੇ ਡਿੱਗ ਪਏ ਤੇ ਪਰ ਪਿਸਟਲ ਤਾਂ ਨਹੀਂ ਮੈਂ ਖੋਹਣ ਦਿੱਤਾ ਇਹਨਾਂ ਨੂੰ। ਜਦੋਂ ਬੰਦੇ ਪਬਲਿਕ ਦੇ ਹੋਰ ਲੱਗੇ ਸੀ, ਉਹ ਪੈ ਪੂ ਗਏ, ਇਹਨਾਂ ਨੂੰ ਆ ਕੇ ਮਤਲਬ ਕੋਸ਼ਿਸ਼ ਕੀਤੀ ਉਹਨਾਂ ਛਡਾਉਣ ਦੀ, ਜਦੋਂ ਵੇਖਿਆ ਵੀ ਮੁਲਾਜ਼ਮ ਆ ਤੇ ਉਸ ਕਰਕੇ ਮੇਰਾ ਥੋੜ੍ਹਾ ਜਿਹਾ ਬਚਾਅ ਹੋ ਗਿਆ। ਜਿਹੜਾ ਮੈਂ ਇਹਨਾਂ ਦਾ ਮੋਟਰਸਾਈਕਲ ਇੱਕ ਸੁੱਟ ਕੇ ਉੱਥੋਂ ਭੱਜ ਗਏ। ਜਿਹੜਾ ਫਿਰ ਉਹਨਾਂ ਜਦੋਂ ਪੀਸੀਆਰ ਵਾਲੇ ਮੁਲਾਜ਼ਮ ਆ ਗਏ, ਜਦੋਂ ਪੀਸੀਆਰ ਵਾਲੇ ਮੁਲਾਜ਼ਮ ਦੀ ਮਦਦ ਨਾਲ ਫਿਰ ਇਹਨਾਂ ਨੂੰ ਮੈਂ ਜਾ ਕੇ ਅਗਲੇ ਬੰਨੇ ਫਿਰ ਇੱਕ ਮੋਟਰਸਾਈਕਲ ਇਹਨਾਂ ਦਾ ਸੁੱਟਿਆ, ਇੱਕ ਬੰਦਾ ਫੜਿਆ ਇਹਨਾਂ ਦਾ। ਆਹ ਗੱਲ ਹੋਈ ਸਰ।
ਸਰ, ਕੋਈ ਨਸ਼ੇੜੀ ਸੀ ਜਾਂ ਕਿੰਨੀ ਕੁ ਉਮਰ ਸੀ ਬੰਦਿਆਂ ਦੀ ਜਿਹੜਾ ਮੈਂ?
ਉਮਰ ਤਾਂ ਸਰ ਉਹਨੇ ਰਾਜਾ ਆਇਆ, ਪਤਾ ਨਹੀਂ ਲੱਗਣ ਡਿਆ ਸੀ ਮੈਨੂੰ ਵੀ, ਥੋੜਾ ਰੌਲ ਬੋਲਾ, ਇਹ ਮੁੰਡੇ ਸੀ, ਜੰਗ ਮੁੰਡੇ ਸੀ, ਕੋਈ ਗੱਲ ਨਹੀਂ ਏਡੀ।
ਸਮਝਦੇ ਨਹੀਂ ਜੇ ਅਗਰ ਸਰ punjab police ਸੇਫ ਨਹੀਂ ਤੇ ਬਾਕੀ ਲੋਕਾਂ ਦਾ ਕੀ ਹੋਊਗਾ, ਸਮਝਦੇ?
ਸਰ ਗੱਲ ਤੇ ਇਹ ਆ ਨਾ, ਜਾਂ ਤਾਂ ਹੋਵੇ ਨਾ ਆਪਾਂ ਕਿਸੇ ਨਾਲ ਮਾੜੀ ਚੰਗੀ ਕੀਤੀ ਹੋਵੇ, ਕਿਸੇ ਨਾਲ ਮਾੜੀ ਚੰਗੀ ਨਹੀਂ ਕੀਤੀ। ਮੈਂ ਕਿਸੇ ਨੂੰ ਜਾਣਦਾ ਹੀ ਨਹੀਂ ਉਹਨਾਂ ਬੰਦਿਆਂ ਨੂੰ, ਕੌਣ ਬੰਦੇ ਕੌਣ ਨਹੀਂ। ਅਸੀਂ ਤਾਂ ਆਪਣਾ ਮਹਿਕਮੇ ਦਾ ਕੰਮ ਕਰਨ ਡਏ ਆ, ਕੋਈ ਗੱਲ ਨਹੀਂ ਇਹੋ ਜਿਹੀ, ਜਿਹੜਾ ਵੀ ਮਹਿਕਮੇ ਦਾ ਕੰਮ ਹੁੰਦਾ ਕਰਨਾ ਹੀ ਪੈਂਦਾ ਜੀ, ਉੱਚਾ ਨੀਵਾਂ ਕਿਸੇ ਕਿਸਮ ਦਾ ਕੰਮ ਹੋਵੇ। ਤੇ ਮੈਨੂੰ ਤਾਂ ਸਮਝ ਹੀ ਨਹੀਂ ਲੱਗੀ ਵੀ ਉਹ ਕੰਮ 'ਚ ਕੋਈ ਮੇਰੇ ਨਾਲ ਵਾਧਾ ਘਾਟਾ ਹੋਇਆ ਜਾਂ ਵੈਸੇ ਮੈਨੂੰ ਕੋਈ ਸਮਝ ਹੀ ਨਹੀਂ ਲੱਗੀ ਸਰ ਇਸ ਗੱਲ ਦੀ।
ਸਰ, ਕਿੰਨੇ ਕੁ ਵਜੇ ਦਾ ਟਾਈਮ ਸੀ ਸਰ?
ਤੇ ਟਾਈਮ ਤਾਂ ਸਰ ਕੋਈ ਹੈਗਾ ਸੀ 9, 9:30 ਦਾ ਟਾਈਮ ਹੈਗਾ ਸੀ।
ਸਰ, ਤੁਸੀਂ ਡਿਊਟੀ ਤੋਂ ਆਪਣੇ ਘਰ ਆ ਰਹੇ ਸੀ?
ਹਾਂਜੀ।
ਕਿਹੜੀ ਜਗ੍ਹਾ ਤੇ ਸਰ ਵਾਰਦਾਤ ਹੋਈ ਹੈ ਜਿਹੜੀ?
ਇਹ ਵਾਰਦਾਤ ਜੀ ਬਿਲਕੁਲ ਆਪਣਾ ਜਦੋਂ ਮੈਂ ਪੁਲ ਮੁੜਿਆ ਨਾ, ਆਪਣਾ ਵੇਰਕਾ ਪੁਲ ਤੋਂ ਮੁੜਿਆ ਇੱਧਰ ਨੂੰ ਆਪਣਾ ਸ੍ਰੀ ਚੰਦ ਗੁਰਦੁਆਰੇ ਵੱਲ ਨੂੰ, ਤੇ ਉੱਥੇ ਅਗਲੇ ਬੰਨੇ ਪੁਲ ਦੇ ਬਿਲਕੁਲ ਪੁਲ ਜਿੱਥੇ ਖਤਮ ਹੁੰਦਾ ਉੱਥੇ ਆ ਕੇ ਪੁਲ ਤੋਂ ਪਿੱਛੇ ਹੀ ਹੋ ਗਈ ਉੱਥੇ ਵਾਰਦਾਤ।
ਇਹਦਾ ਮਤਲਬ ਸਰ ਜਿਹੜੇ ਮੁੰਡੇ ਸੀ ਉਹ ਤੁਹਾਡੇ ਪਿੱਛੋਂ ਦੇ ਪਿੱਛੋਂ ਲੱਗੇ ਹੋਏ ਸੀ?
ਹਾਂ, ਪਿੱਛੇ ਲੱਗੇ ਆਏ ਸਰ ਮੇਰੇ ਪਿੱਛੇ। ਮੈਂ ਉਹ ਕਰਦਾ ਸਰ ਵੀ ਚਲੋ ਆਪਣੀ ਕੋਈ ਨਿੱਜੀ ਤਾਂ ਦੁਸ਼ਮਣੀ ਨਹੀਂ ਕਿਸੇ ਨਾਲ, ਪਰ ਇਹਨਾਂ ਨੇ ਇਹ ਕਾਰਵਾਈ ਕੀਤੀ ਮੇਰੇ ਨਾਲ, ਇਹੋ ਜਿਹਾ ਕਾਂਡ ਕੀਤਾ, ਕਿਉਂ ਕੀਤਾ ਮੇਰੇ ਨਾਲ?
ਸਰ, ਇਸ ਬਾਰੇ ਤੁਸੀਂ ਆਪਣੇ ਮਹਿਕਮੇ ਦੇ ਬੰਦਿਆਂ ਨੂੰ ਅਫਸਰਾਂ ਨੂੰ ਦੱਸ
ਹਾਂਜੀ, ਮੈਂ ਐਸਐਚਓ ਸਾਹਿਬ ਸਦਰ ਨਾਲ ਵੀ ਇਨਫੋਰਮ ਹੋ ਗਿਆ, ਸਦਰ ਐਸਐਚਓ ਸਾਹਿਬ ਮਿਲ ਗਏ ਸੀ, ਆਪਣੇ ਐਸਐਚਓ ਵੇਰਕੇ ਨਾਲ ਵੀ ਗੱਲ ਹੋ ਗਈ ਸਰ, ਸਾਰਿਆਂ ਨੂੰ ਮਿਲ ਗਏ ਸੀ। ਤੇ ਜੇ ਕਰਕੇ ਮੈਂ ਹੁਣ ਆਪਣੇ
ਸਰ, ਉਹਨਾਂ 'ਚ ਇੱਕੋ ਬੰਦਾ ਕਾਬੂ ਕੀਤਾ ਗਿਆ?
ਇੱਕ ਬੰਦਾ ਕਾਬੂ ਕੀਤਾ ਤੇ ਦੋ ਉਹਨਾਂ ਦੇ ਮੋਟਰਸਾਈਕਲ ਵਹੀਕਲ ਜਿਹੜੇ ਕਾਬੂ ਕੀਤੇ ਸੀ। ਨੇ ਬਹੁਤ ਸਾਥ ਦਿੱਤਾ ਜੀ, ਬਹੁਤ ਪਬਲਿਕ ਨੇ ਬਹੁਤ ਸਾਥ ਦਿੱਤਾ, ਸਾਡੇ ਪੀਸੀਆਰ ਸਦਰ ਵਾਲਿਆਂ ਬਹੁਤ ਸਾਥ ਦਿੱਤਾ।
ਪਬਲਿਕ ਨੇ ਸਾਥ ਦਿੱਤਾ?
ਦੂਸਰੇ ਪਾਸੇ ਇਸ ਮਾਮਲੇ ਦੇ ਵਿੱਚ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਕੀ ਸਰ ਸਾਰਾ ਮਾਮਲਾ?
ਮਾਮਲਾ ਇਹ ਹੈ ਵੀ ਵੈਰੀਫਾਈ ਕਰ ਰਹੇ ਆ ਜੀ, ਆਂਦਾ ਵੀ ਮੇਰੇ ਮਗਰ ਲੱਗੇ ਸੀ ਮੁੰਡੇ ਮੋਟਰਸਾਈਕਲ ਤੇ, ਇਹਨਾਂ ਕਾਰ ਤੇ ਹੱਥ ਮਾਰਿਆ ਤੇ ਜਿਨ੍ਹਾਂ ਨੂੰ ਮੈਂ ਕਿਹਾ ਵੀ ਕਿਹੜੀ ਗੱਲੋਂ ਮਾਰਿਆ ਜੀ, ਕਰੋ ਮੇਰੇ ਨਾਲ ਉਹਨਾਂ ਲੜਾਈ ਝਗੜਾ ਸ਼ੁਰੂ ਕਰ ਦਿੱਤਾ। ਬਾਕੀ ਤਫਤੀਸ਼ ਬਿਆਨ ਲਿਖ ਕੇ ਤਫਤੀਸ਼ ਕਰਕੇ ਪੂਰੀ ਮੁਕੰਮਲ ਕਰਕੇ ਤੇ ਜਿਹੜੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਸਮਝਦੇ ਨਹੀਂ, ਅਗਰ ਜੇ ਮੁਲਾਜ਼ਮ ਨਹੀਂ ਸੇਫ ਤਾਂ ਬਾਕੀ ਲੋਕਾਂ ਦਾ ਕੀ ਹੋਊਗਾ?
ਨਹੀਂ, ਇਹ ਤੇ ਮਾੜੀ ਗੱਲ ਉਹਨਾਂ ਵਾਸਤੇ ਕਿ ਜਿਨ੍ਹਾਂ ਨੇ ਕੀਤੀ ਆ, ਪਰ।